ਧੰਨ ਧੰਨ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਿੰਡ ਗਰਚਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਪੂਰਵਕ ਮਨਾਇਆ ਗਿਆ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਜ਼ਿੰਦਗੀ ਸਫਲ ਕਰ ਦਿੰਦੀਆਂ ਸਤਸੰਗ ਵਿੱਚ ਘੜੀਆਂ, ਜ਼ਿੰਦਗੀ ਸਫਲ ਕਰ
ਜ਼ਿੰਦਗੀ ਸਫਲ ਕਰ ਦਿੰਦੀਆਂ ਸਤਸੰਗ ਵਿੱਚ ਘੜੀਆਂ ਗੁਜ਼ਾਰੀਆਂ,
ਹੁਣ ਕਹਿੰਦੇ ਨੇ ਸੰਗਤਾਂ ਨੇ ਰੋਜ਼ ਕਹਿਣਾ ਨਾ ਕਹਿਣਾ, ਸਤਿਗੁਰ ਰਵਿਦਾਸ ਮਹਾਰਾਜ ਨੇ ਕਹਿਣਾ ਕੋਈ ਗੱਲ ਨਹੀਂ ਭਾਈ, ਆਏਗਾ ਸਮਾਂ ਸਤਿਗੁਰ ਜੀ ਉਹਦਾ ਵੀ ਭਲਾ ਕਰਨਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਗਤਾਂ ਰੋਜ਼ ਜਾ ਰਹੀਆਂ ਨੇ ਜੀ। ਅੱਜ ਕਹਿੰਦੇ ਜਿਹੜਾ ਸ਼ਾਹ ਨਿੰਦਿਆ ਕਰਦਾ ਸੀ ਸਤਿਗੁਰ ਰਵਿਦਾਸ ਮਹਾਰਾਜ ਦੀ, ਕਹਿੰਦੇ ਜਿਹੜੇ ਰਸਤੇ ਤੇ ਸਤਿਗੁਰਾਂ ਜੀਆਂ ਦੀ ਦੁਕਾਨ ਹੈ ਉਹੀ ਰਸਤੇ ਤੇ ਕੰਮ ਪੈ ਗਿਆ। ਪਰਚੂਨ ਦੀ ਦੁਕਾਨ ਸੀ ਇਹਦੀ, ਕਰਿਆਨੇ ਦੀ, ਨੌਕਰ ਚਾਕਰ ਬਥੇਰੇ ਨੇ, ਮਾਇਆ ਦਾ ਹੰਕਾਰ ਵਾਲਾ ਹੈ। ਅੱਜ ਕਹਿੰਦੇ ਉਹੀ ਰਸਤੇ ਕੰਮ ਪੈ ਗਿਆ ਤੇ ਤੁਰਿਆ ਜਾਵੇ। ਸਤਿਗੁਰਾਂ ਦੀ ਦੁਕਾਨ ਹੈ, ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਸੱਜ ਕੇ ਬੈਠਾ ਜੀ। ਇਹਨੇ ਜਦੋਂ ਵੇਖਿਆ, ਕਹਿੰਦਾ ਵੀ ਐਡਾ ਵੱਡਾ ਇਕੱਠ ਸਤਿਗੁਰਾਂ ਦੇ ਚਰਨ ਕਮਲਾਂ ਵਾਸਤੇ, ਇੰਨੀ ਸੰਗਤ ਆਉਂਦੀ ਹੈ। ਹੁਣ ਜਦੋਂ ਵੇਖਿਆ ਵੀ ਇੰਨੀ ਸੰਗਤ ਆ ਰਹੀ ਹੈ, ਉਧਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਨੇਤਾ ਕਹਿੰਦੇ ਸੰਗਤ ਜੀ ਸਾਨੂੰ ਸਤਿਗੁਰਾਂ ਨੇ ਵਿਹਲੜ ਨਹੀਂ ਬਣਾਇਆ, ਪਹਿਲਾਂ ਆਪਣੀ ਕਿਰਤ ਕਰੋ, ਫਿਰ ਵੰਡ ਛਕੋ, ਫਿਰ ਨਾਮ ਜਪੋ। ਇਹ ਸ਼ਾਹ ਦੇ ਕੰਨਾਂ ਵਿੱਚ ਆਵਾਜ਼ ਪਈ ਨਾ, ਸਤਿਗੁਰੂ ਜੀ ਗੱਲ ਤੇ ਕਮਾਲ ਦੀ ਕਰਦੇ ਨੇ, ਬਚਨ ਤੇ ਸੋਹਣੇ ਕਰਦੇ ਨੇ ਤੇ ਆਪ ਕਹਿੰਦੇ ਨੇ ਕਿ ਪਹਿਲਾਂ ਆਪਣੀ ਕਿਰਤ ਕਰੋ। ਕਹਿੰਦਾ ਕਿਉਂ ਨਾ ਕੁਝ ਸਮਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਬਚਨ ਸੁਣ ਚੱਲੀਏ। ਆਖੋ ਸਤਨਾਮ ਮਿਲਿਆ ਗਿਆ ਪੈ ਗਈ ਖਿੱਚ।
ਵਾਹਿਗੁਰੂ।
ਕਹਿੰਦੇ ਜਾ ਕੇ ਸੰਗਤ ਦੇ ਪਿੱਛੇ ਬਹਿ ਗਿਆ। ਨਿੰਦਿਆ ਤੇ ਬਹੁਤ ਕਰਦਾ ਸੀ ਮਹਾਰਾਜ ਜੀ। ਜਾ ਕੇ ਕਹਿੰਦੇ ਪਿੱਛੇ ਬਹਿ ਗਿਆ। ਸਤਿਗੁਰ ਦੇ ਨੇਤਰ ਖੁੱਲੇ। ਸਤਿਗੁਰ ਕਹਿੰਦੇ, ਰਾਮ ਲਾਲ, ਉਹ ਸੰਗਤ ਦੇ ਪਿੱਛੇ ਸ਼ਾਹ ਬੈਠਾ ਹੈ, ਉਹਨੂੰ ਬੁਲਾ ਕੇ ਲੈ ਕੇ ਆ। ਉਹਨੂੰ ਕਹ ਅੱਗੇ ਬਹਿ, ਇਲਾਕੇ ਦਾ ਸ਼ਾਹ ਹੈ। ਉਹਨੂੰ ਮਾਣ ਦਿੱਤਾ। ਕਹਿੰਦੇ ਜਾ ਬੁਲਾ ਕੇ ਲੈ ਕੇ ਆ। ਰਾਮ ਲਾਲ ਨੇ ਸਤ ਵਚਨ ਕਿਹਾ, ਗਿਆ ਬੁਲਾਉਣ ਵਾਸਤੇ। ਹੁਣ ਕਹਿੰਦੇ ਜਦੋਂ ਬੁਲਾਉਣ ਵਾਸਤੇ ਗਿਆ, ਸਤਿਗੁਰ ਜੀ ਬੁਲਾਉਂਦੇ ਨੇ, ਆਖੋ ਸਤਨਾਮ। ਇਹਦੇ ਮਨ ਵਿੱਚ ਆਇਆ, ਉਹ ਮੈਂ ਤੇ ਮਹਾਰਾਜ ਨੂੰ ਮੰਦੇ ਬੋਲ ਬੋਲਦਾ ਸੀ ਬਈ, ਲੱਗਦਾ ਮਹਾਰਾਜ ਮੈਨੂੰ ਪੁੱਛਣਗੇ ਹੁਣ ਕਰਨ ਕੀ ਆਇਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਾਮ ਲਾਲ ਕਹਿੰਦਾ ਹੈ, ਉਹ ਬਾਜ ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਹੋ ਉਹ ਬਾਜ ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਕਾਂਚੀ ਵਾਲੇ।
ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ, ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਕਾਂਚੀ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਵਾਲੇ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਉਹ ਕਾਹਨੂੰ ਲੁਕਿਆ ਤੂੰ ਕਰਮਾਂ ਦਾ ਮਾਰਿਆ, ਲੁਕਿਆ ਤੂੰ ਕਰਮਾਂ ਦਾ ਮਾਰਿਆ।
ਕਾਹਨੂੰ ਲੁਕਿਆ ਤੂੰ ਕਰਮਾਂ ਦਾ ਮਾਰਿਆ, ਕਾਹਨੂੰ ਲੁਕਿਆ ਤੂੰ ਕਰਮਾਂ ਦਾ ਮਾਰਿਆ। ਕਾਹਨੂੰ ਲੁਕਿਆ ਤੂੰ ਕਰਮਾਂ ਦਾ ਮਾਰਿਆ, ਕਾਹਨੂੰ ਲੁਕਿਆ ਤੂੰ ਕਰਮਾਂ ਦਾ ਮਾਰਿਆ।
ਉਹ ਕਾਹਨੂੰ ਲੁਕਿਆ ਤੂੰ ਕਰਮਾਂ ਦਾ ਮਾਰਿਆ, ਲੁਕਿਆ ਤੂੰ ਕਰਮਾਂ ਦਾ ਮਾਰਿਆ, ਕਾਂਸ਼ੀ ਵਾਲੇ ਵਾਜਾਂ ਮਾਰਦੇ।
ਕਾਹਨੂੰ ਲੁਕਿਆ ਤੂੰ ਕਰਮਾਂ ਦਾ ਮਾਰਿਆ, ਲੁਕਿਆ ਤੂੰ ਕਰਮਾਂ ਦਾ ਮਾਰਿਆ, ਕਾਂਸ਼ੀ ਵਾਲੇ ਵਾਜਾਂ ਮਾਰਦੇ। ਲੁਕਿਆ ਤੂੰ ਕਰਮਾਂ ਦਾ ਮਾਰਿਆ, ਕਾਂਸ਼ੀ ਵਾਲੇ ਵਾਜਾਂ, ਕਾਂਸ਼ੀ ਵਾਲੇ ਵਾਜਾਂ ਮਾਰਦੇ।
ਕਹਿੰਦੇ ਚੱਲ ਬਈ, ਸਤਿਗੁਰੂ ਜੀ ਬੁਲਾਉਂਦੇ ਨੇ। ਸ਼ਾਹ ਦੇ ਮਨ ਵਿੱਚ ਆਇਆ, ਸਤਿਗੁਰੂ ਜੀ ਪੁੱਛਣਗੇ, ਲੈਣ ਕੀ ਆਇਆ ਬਈ? ਤੂੰ ਤੇ ਨਿੰਦਿਆ ਕਰਦਾ ਸੀ, ਰੱਜ ਕੇ ਸਾਡੀ ਨਿੰਦਿਆ ਕੀਤੀ। ਉੱਠ ਕੇ ਖੜਾ ਹੋਇਆ ਤੇ ਤੁਰ ਪਿਆ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਅੱਗੇ ਬਹਿ ਬਈ, ਲਾਗੇ ਦਾ ਸ਼ਾਹ ਆ ਵੀ, ਨਾਮ ਬੜਾ ਵੱਡਾ ਤੇਰਾ, ਬਹਿ ਇੱਥੇ, ਪ੍ਰਸ਼ਾਦ ਮਿਲਣਾ, ਸੀਤ ਪ੍ਰਸ਼ਾਦ ਮਿਲਣਾ। ਜਿਹੜਾ ਕੋਈ ਚੜ੍ਹ ਕੇ ਆਵੇ, ਜਿਹੜਾ ਨੀਵਾਂ ਹੋ ਕੇ ਆਵੇ, ਉਹਨੂੰ ਦੇਗ ਦਾ ਪ੍ਰਸ਼ਾਦ, ਦੇਗ ਦਾ ਸੀਤ ਪ੍ਰਸ਼ਾਦ ਤੇ ਉਹਨੂੰ ਤੇਗ ਦਾ ਪ੍ਰਸ਼ਾਦ। ਦੇਗ ਤੇ ਤੇਗ ਇਹ ਨਾਲ ਨਾਲ ਹੀ ਆ ਪ੍ਰਸਾਦ।
ਸ੍ਰੀ ਵਾਹਿਗੁਰੂ।
ਵੇਖੋ ਕਿੰਨੀ ਨਿੰਦਿਆ ਕੀਤੀ ਉਹਨੇ, ਪਰ ਸਤਿਗੁਰ ਨੇ ਥੋੜ੍ਹਾ ਕੁਝ ਕਿਹਾ ਨਾ, ਮਾਣ ਦਿੱਤਾ, ਨੀਵਾਂ ਹੋ ਕੇ ਆਇਆ, ਬਹਿ ਗਿਆ। ਸਮਾਪਤੀ ਹੋਈ ਕਥਾ ਦੀ, ਸੰਗਤ ਖੜੀ ਹੋਈ, ਸੰਗਤਾਂ ਨੇ ਬਣਾਈ ਲੈਣ, ਸਤਿਗੁਰੂ ਜੀ ਕੋਲੋਂ ਸੀਤ ਪ੍ਰਸ਼ਾਦ ਲੈ ਰਹੇ ਨੇ ਜੀ, ਸੀਤ ਪ੍ਰਸ਼ਾਦ। ਜਿੱਥੇ ਸਤਿਗੁਰੂ ਜੀ ਨੇ ਚਮੜਾ ਭਿਉਂਤਾ, ਉਹਦੇ ਵਿੱਚ ਚੂਲਾ ਭਰ ਰਹੇ ਤੇ ਸੰਗਤਾਂ ਨੂੰ ਛਕਾ ਰਹੇ ਨੇ, ਸੰਗਤਾਂ ਛਕ ਰਹੀਆਂ ਨੇ। ਇਹਦੀ ਸ਼ਰਧਾ ਬਣ ਗਈ ਸ਼ਾਹ ਦੀ। ਜਦੋਂ ਉਹਨੇ ਕੋਤਕ ਵੇਖਿਆ, ਇਹਦੇ ਮਨ ਵਿੱਚ ਸ਼ੰਕਾ ਆ ਗਿਆ। ਉਹ ਕਹਿੰਦਾ, ਇਹ ਤਾਂ ਚਮੜੇ ਦਾ ਗੰਧਲਾ ਪਾਣੀ ਪਿਲਾਈ ਜਾਂਦੇ ਨੇ, ਕਾਹਦਾ ਗੁਰੂ ਹੈ? ਮਨ ਵਿੱਚ ਸ਼ੰਕਾ ਆ ਗਿਆ। ਲੈਣ 'ਚ ਲੱਗਿਆ, ਲੈ ਤੇ ਲਿਆ, ਕਹਿੰਦੇ ਬੁੱਕ ਦੇ ਵਿੱਚ ਪਵਾ ਕੇ ਜਦੋਂ ਬਾਹਰ ਆਇਆ, ਇਹਨੇ ਬਾਹਰ ਆ ਕੇ ਬੇਅਦਬੀ ਕਰਤੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜਿਵੇਂ ਰਾਜੇ ਪੀਪੇ ਲੋਹੇ, ਬੇਅਦਬੀ ਕੀਤੀ। ਜਿਹੜੇ ਕੰਮ ਜਾਣਾ ਸੀ ਕੰਮੇ ਭੁੱਲ ਗਿਆ ਕਿ ਜਾਣਾ ਕਿੱਧਰ ਆ। ਨਿੰਦਿਆ ਨਹੀਂ ਕਰਦਾ, ਮਾਇਆ ਦਾ ਬੜਾ ਹੰਕਾਰ ਹੈ। ਇਹਨੇ ਆਪਣਾ ਪੁਸ਼ਾਕਾ ਲਾਹਿਆ, ਕੰਛੀ ਦੀ ਧਰਤੀ ਇੱਕ ਸ਼ਰਾਬੀ ਰਹਿੰਦਾ ਸੀ, ਉਹਨੂੰ ਦੇ ਦਿੱਤਾ। ਲੈ ਬਈ ਪਾ ਲੈ, ਹਮੇਸ਼ਾ ਸ਼ਰਾਬ ਹੀ ਪੀਂਦਾ ਰਹਿਣਾ। ਘਰ ਆ ਗਿਆ, ਆ ਕੇ ਪਰਿਵਾਰ ਨੂੰ ਸੁਣਾ ਕੀਤਾ, ਰੱਜ ਰੱਜ ਕੇ ਸਤਿਗੁਰ ਦੀ ਨਿੰਦਿਆ ਕਰਦਾ ਵੀ ਕਾਹਦਾ ਗੁਰੂ। ਦੁਕਾਨ ਤੇ ਰੋਜ਼ ਬਹਿੰਦਾ, ਸੰਗਤਾਂ ਨੇ ਲੰਘ ਕੇ ਜਾਣਾ ਤੇ ਉੱਚੀ ਉੱਚੀ ਫਿਰ ਮਹਾਰਾਜ ਨੂੰ ਮੰਦੇ ਬੋਲ ਬੋਲਦੇ। ਮਹਾਰਾਜ ਨੇ ਮਾਣ ਦੇ ਦਿੱਤਾ ਸੀ ਉਹਨੂੰ, ਨੀਵਾਂ ਹੋ ਕੇ ਗਿਆ ਸੀ। ਪਰ ਮਾਣ ਸਾਂਭਣਾ ਹੋਇਆ ਪਿਆਰਿਓ, ਬੇਅਦਬੀ ਕੀਤੀ, ਨਾਲ ਕਰਦਾ ਪਿਆ ਨਿੰਦਿਆ।
ਔਰ ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ, ਮੇਲੇ ਦੇ ਵਿੱਚ ਜਿਹੜੇ ਆ ਬਾਜ਼ਾਰ ਜਿਹੜੇ ਆ ਉਹ ਸਜੇ ਹੋਏ ਨੇ। ਔਰ ਇਹ ਮੇਲਾ ਜਿਹੜਾ ਆ ਕਿ ਹਰ ਸਾਲ ਜਿਹੜਾ ਇੱਥੇ ਮਨਾਇਆ ਜਾਂਦਾ ਹੈ।
ਉਹ ਮਿੱਟੀ ਦਾ ਬਰਤਨ ਕੋਲ ਰੱਖਿਆ। ਸਮਾਂ ਬੀਤਿਆ, ਆਪਣਾ ਪੋਸ਼ਾਕਾ ਦਿੱਤਾ ਸੀ। ਜਦੋਂ ਦਾ ਉਹਨੇ ਪੋਸ਼ਾਕਾ ਪਾਇਆ, ਉਹ ਸ਼ਰਾਬ ਹੀ ਨਹੀਂ ਪੀਤੀ। ਉਹ ਲੋਕੀ ਕਹਿੰਦੇ ਨੇ, ਸ਼ਰਾਬ ਪੀਣ ਦੇ
ਫੋਟੋ ਕਰਾ ਲੈ।
ਸਤਿਗੁਰੂ ਜੀ ਨੂੰ ਭੋਗ ਲੱਗਾ। ਬਾਕੀ ਪਦਾਰਥ ਬਾਅਦ ਵਿੱਚ, ਤੇ ਦੇਗ ਪ੍ਰੇਮ ਦੇ ਨਾਲ ਉਹਦੇ ਦੁਆਰਾ ਜਾਂਦਾ ਸੀ, ਉਹ ਪੜ੍ਹਦਾ ਸਤਿਗੁਰ ਦੀ ਬਾਣੀ। ਲੱਗੀ ਉਹਦੀ ਜਾਣੇ ਨੂੰ ਜਾਣ ਝੱਟ ਮੁੱਢ ਨਾ ਮੁੱਢ ਮੁੱਢ ਨਾ ਉਹ ਪੜ੍ਹਦਾ ਸੀ ਸਤਿਗੁਰ ਦਾ ਬਚਨ ਪ੍ਰਵਚਨ।
ਕਹਿੰਦੇ ਵੀਡੀਓ ਮੋਰੇ।
ਦੀ ਸਮਾਪਤੀ ਹੋਈ, ਸੰਗਤ ਨੇ ਪ੍ਰਸ਼ਾਦ ਛਕਿਆ ਤੇ ਪਿੱਛੇ ਜਾ ਕੇ ਬੈਠਾ। ਜਾ ਮਹਾਰਾਜ ਨੇ ਪਛਾਣ ਲਿਆ। ਸ਼ਾਹ ਜੀ, ਕੀ ਹਾਲ ਹੈ? ਹੱਥ ਜੋੜੇ, ਕਹਿੰਦਾ, ਮਹਾਰਾਜ ਜੀ, ਕਿਹੜਾ ਸ਼ਾਹ? ਆਖੋ ਸਤਿਨਾਮ। ਕਿਹੜਾ ਸ਼ਾਹ? ਕਹਿੰਦਾ, ਮਹਾਰਾਜ ਜੀ, ਬਖਸ਼ ਲਓ।
ਤੇ ਬਾਦਸ਼ਾਹ।
ਜਾਂ ਫਿਰ ਏਦਾਂ ਪੜ੍ਹ ਲਓ ਪ੍ਰੇਮ ਵਿੱਚ।
ਉਹ ਕਾਂਸ਼ੀ ਵਾਲਿਆ, ਬਖਸ਼ੇ ਜਾਵਾਂਗੇ ਕਿ ਵਾਲਿਆ ਬਖਸ਼ੇ ਜਾਵਾਂਗੇ ਕਿ ਨਾ।
ਕਾਛੀ ਵਾਲਿਆ ਬਖਸ਼ੇ ਜਾਵਾਂਗੇ ਕਿ ਨਾ। ਵਾਲਿਆ ਬਖਸ਼ੇ ਜਾਵਾਂਗੇ ਕਿ ਨਾ।
ਕਾਛੀ ਵਾਲਿਆ ਬਖਸ਼ੇ ਜਾਵਾਂਗੇ ਕਿ ਨਾ। ਕਾਛੀ ਵਾਲਿਆ ਬਖਸ਼ੇ ਜਾਵਾਂਗੇ ਕਿ ਨਾ।